ਪਵਿੱਤਰ ਦਿਹਾੜਾ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਹਾਦਤ ਦਿੱਤੀ। ਅੱਜ ਜੇ ਸਾਡਾ ਭਾਰਤ ਆ, ਸਾਡੇ ਹਿੰਦੂ ਭਰਾ ਨੇ, ਸਿੱਖ ਭਾਈਚਾਰਾ ਆ, ਕ੍ਰਿਸਚਨ, ਪਾਰਸੀ, ਬੋਧੀ, ਕੋਈ ਵੀ ਧਰਮ ਆ, ਉਹ ਸੁਰੱਖਿਅਤ ਤਾਂ ਹੀ ਆ। ਸਾਡੇ ਗੁਰੂ ਸਾਹਿਬਾਨਾਂ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਸਰਬੰਸ ਤੋਂ ਵਾਰਤਾ। ਤੇ ਵੇਖੋ, ਇਹ ਬੜੀ ਵੱਡੀ ਕੁਰਬਾਨੀ ਆ। ਕਿਸੇ ਦੀ ਕੋਈ ਆਪਣੀ ਨਿੱਜੀ ਲੜਾਈ ਹੋਵੇ ਨਾ, ਉਹਦੇ ਤੋਂ ਵੀ ਇਨਸਾਨ ਪਾਸਾ ਕਰ ਜਾਂਦਾ। ਗੁਰੂ ਜੀ ਨੇ ਜਦੋਂ ਕਸ਼ਮੀਰੀ ਪੰਡਤਾਂ ਦੇ ਨਾਲ ਔਰੰਗਜ਼ੇਬ ਨੇ ਉਸ ਵੇਲੇ, ਦੇਖੋ, ਅੱਜ ਤੋਂ ਕਿੰਨੇ ਸੌ ਸਾਲ ਪਹਿਲਾਂ ਧੱਕਾ ਕੀਤਾ, ਤੇ ਜਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਗੁਰੂ ਜੀ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਆ ਕੇ ਬੇਨਤੀ ਕੀਤੀ ਕਿ ਸਾਡੇ ਧਰਮ ਨੂੰ ਬਚਾਇਆ ਜਾਵੇ, ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਵੇਖੋ ਜਾ ਕੇ ਸ਼ਹਾਦਤ ਦਿੱਤੀ। ਤੇ ਅਸੀਂ ਭਾਵੇਂ ਦਿੱਲੀ ਇਲੈਕਸ਼ਨਾਂ ਦੇ ਵਿੱਚ ਗਏ ਆ, ਮੱਧ ਪ੍ਰਦੇਸ਼, ਛੱਤੀਸਗੜ੍ਹ, ਗੁਜਰਾਤ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਜਿਹੜੇ ਹਿੰਦੂ ਭਾਈਚਾਰੇ ਦੇ ਚੰਗੇ ਸਾਡੇ ਭੈਣਾਂ ਭਰਾ ਨੇ, ਚੰਗੇ ਲੋਕ ਨੇ, ਉਹ ਆਪ ਮੁਹਾਰੇ ਬੋਲ ਉੱਠਦੇ ਆ ਵੀ ਸਾਡੇ ਅਸਲ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ। ਅੱਜ ਜੇ ਹਿੰਦੂ ਧਰਮ ਹੋਂਦ ਦੇ ਵਿੱਚ ਆ ਤੇ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਦੇਣ ਆ। ਉਹ ਕਹਿ ਦਿੰਦੇ ਵੀ ਅਸੀਂ ਆਪਦੇ ਬੱਚਿਆਂ ਦੇ ਜਨਮ ਦਿਨ ਮਨਾਈਏ ਨਾ ਮਨਾਈਏ, ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਰੇ ਦਿਹਾੜੇ ਮਨੋਂ ਤਨੋਂ ਧਨੋਂ ਹੋ ਕੇ ਅਸੀਂ ਮਨਾਉਂਦੇ ਆ ਤੇ ਸਾਡੇ ਅਸਲ ਗੁਰੂ, ਸਾਡੇ ਅਸਲ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ। ਤੇ ਵੇਖੋ, ਸਾਨੂੰ ਆਪਣੇ ਸ਼ਹੀਦਾਂ ਤੋਂ, ਆਪਣੇ ਪੂਰਵਜਾਂ ਤੋਂ ਇਹੋ ਹੀ ਸੇਧ ਮਿਲਦੀ ਆ ਕਿ ਜਿਹੜੀਆਂ ਕੌਮਾਂ ਸ਼ਹੀਦੀਆਂ ਦਿੰਦੀਆਂ, ਸੰਘਰਸ਼ ਕਰਦੀਆਂ, ਉਹ ਕੌਮਾਂ ਸਦਾ ਕਾਮਯਾਬ ਰਹਿੰਦੀਆਂ ਤੇ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ, ਆਪਦੇ ਪੂਰਵਜਾਂ ਨੂੰ ਯਾਦ ਰੱਖਦੀਆਂ, ਉਹ ਕੌਮਾਂ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀਆਂ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਦਿਹਾੜਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਸਰਕਾਰ ਵੱਲੋਂ ਪੂਰੇ ਯਤਨ ਕੀਤੇ ਆ ਵੀ ਪੂਰੀ ਸ਼ਰਧਾ ਭਾਵਨਾ ਨਾਲ ਜਿਹੜਾ ਇਹ ਸਮਾਂ, ਇਹ ਦਿਨ ਨੇ, ਲੋਕਾਂ ਦੇ ਵਿੱਚ ਤੇ ਲੋਕਾਂ ਦੇ ਮਨਾਂ ਦੇ ਵਿੱਚ ਸ਼ਰਧਾ ਬਣਾਈ ਜਾਵੇ। ਲੋਕ ਇਸ ਚੀਜ਼ ਦੀ ਬੜੀ ਸ਼ਲਾਘਾ ਕਰਦੇ ਪਏ ਆ, ਬੜਾ ਸਤਿਕਾਰ ਦਿੰਦੇ ਪਏ ਗੁਰੂ ਜੀ ਦੇ ਨਗਰ ਕੀਰਤਨਾਂ ਨੂੰ। ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ, ਲੱਖਾਂ, ਕਰੋੜਾਂ ਦੀ ਗਿਣਤੀ ਦੇ ਵਿੱਚ ਸੰਗਤ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਜਿੱਥੇ ਜਿੱਥੇ ਵੀ ਆ, ਉੱਥੋਂ ਉੱਥੋਂ ਨਗਰ ਕੀਰਤਨ ਜਿਹੜੇ ਆ ਉਹ ਚੱਲ ਪਏ ਆ। ਤੇ ਤੇਈ, ਚੌਵੀ, ਪੱਚੀ ਤਰੀਕ ਨੂੰ ਅਨੰਦਪੁਰ ਸਾਹਿਬ ਬਹੁਤ ਵਧੀਆ ਢੰਗ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਦੇ ਸਾਡੇ ਸਾਰੇ ਅਫਸਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਬੜੇ ਵਧੀਆ ਇੰਤਜ਼ਾਮ ਕੀਤੇ ਆ ਤੇ ਗੁਰੂ ਜੀ ਦੀ ਬਾਣੀ ਸਰਵਣ ਕਰਨ ਦਾ ਤੇ ਗੁਰੂ ਜੀ ਦੇ ਅਹ, ਦਿਹਾੜੇ ਤੇ ਗੁਰੂ ਜੀ ਦੇ ਦਰਬਾਰ ਤੇ ਹਾਜ਼ਰੀ ਲਵਾਉਣ ਦਾ ਵਧੀਆ ਮੌਕਾ। ਮੈਂ ਸਮੂਹ ਪੰਜਾਬੀਆਂ ਨੂੰ, ਸਮੂਹ ਭਾਰਤੀਆਂ ਨੂੰ, ਸਾਰੇ ਹੀ ਐਨ ਆਰ ਆਈ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ, ਤੇਈ, ਚੌਵੀ, ਪੱਚੀ ਤਰੀਕ ਨੂੰ ਜ਼ਰੂਰ ਅਨੰਦਪੁਰ ਸਾਹਿਬ ਵਿਖੇ ਹਾਜ਼ਰੀ ਲਵਾਉਣ।